ਦੇ ਗੋਬਰ ਤੋਂ ਆਉਂਦੀ ਹੈ। ਅੱਜ ਅਸੀਂ ਸਾਰੇ ਪੋਲਿਊਸ਼ਨ ਬੋਰਡ ਨੂੰ, ਸਾਰੀ ਸਰਕਾਰ ਨੂੰ, ਸਾਰੇ ਮੰਤਰੀ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਕਿ ਡੀ ਕਲੋਨੀ ਦੀ
ਅੱਛਾ। ਅੱਛਾ, ਆ ਫੈਕਟਰੀਆਂ ਵਾਲੇ ਬਾਈ ਬੋਲ ਪਏ ਭਾਈ, ਦੇਖ ਲਿਆ ਤੁਸੀਂ ਸਾਰਿਆਂ ਨੇ ਕਿਵੇਂ ਚੀਕਦੇ ਆ। ਇਹਨਾਂ ਨੂੰ ਕੋਈ ਸਵਾਲ ਨੇ ਮੇਰੇ। ਤੁਸੀਂ ਕਹਿੰਦੇ ਹੋ ਬਲੈਕਮੇਲਰ ਆ, ਫਲਾਨੇ ਆ, ਢਮਕਾਨੇ ਆ, ਕਾਲੇ ਮੋਰਚੇ ਵਾਲੇ ਆਏ ਆ ਜੀ, ਕਾਲੇ ਪਾਣੀ ਦੇ ਮੋਰਚੇ ਵਾਲੇ ਫੁੱਦੂ ਬਣਾਉਂਦੇ ਆ। ਤੁਸੀਂ ਬੜਾ ਬੋਲੇ ਬਾਈ, ਠੀਕ ਆ, ਤੁਸੀਂ ਰੀੜ੍ਹ ਦੀ ਹੱਡੀ ਹੋ। ਹੌਜਰੀ ਵਾਲਿਓ, ਕੱਪੜਾ ਪਾਏ ਬਿਨਾ ਸਰ ਜੂਗਾ, ਸਾਰ ਲਵਾਂਗੇ ਲੀੜੇ ਪਾਉਣ ਤੋਂ ਬਿਨਾ, ਹੋਰ ਕਿਤੋਂ ਆ ਜਾਣਗੇ, ਪੂਰੀ ਦੁਨੀਆ ਦੇ ਵਿੱਚ ਬਣਦੇ ਨੇ ਕੱਪੜਾ। ਉਹ ਪਾਣੀ ਤੋਂ ਬਿਨਾ ਕਿਵੇਂ ਸਾਰ ਲਓਗੇ? ਰੋਟੀ ਤੋਂ ਬਿਨਾ ਕਿਵੇਂ ਸਾਰ ਲਓਗੇ? ਜਿਹੜੇ ਕੈਂਸਰ ਹੋ ਗਏ ਘਰ ਘਰ, ਹੈਨਾ, ਹਰੇਕ ਪਰਿਵਾਰ, ਹਰੇਕ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਹੋ ਗਈ, ਹਰੇਕ ਘਰ 'ਚ ਬਿਮਾਰੀ ਵੜ ਗਈ। ਦੱਸੋ ਕਿਵੇਂ ਬਚਾਵਾਂਗੇ ਪੰਜਾਬ? ਜਵਾਬ ਦਿਓ। ਤੁਸੀਂ ਕਹਿੰਦੇ ਹੋ ਮੀਟਿੰਗ ਅਸੀਂ ਜੀ ਰਾਹ ਰੋਕਾਂਗੇ, ਲੱਖ ਬੰਦਾ ਇਕੱਠਾ ਕਰਾਂਗੇ, ਫਲਾਨਾ ਕਰਾਂਗੇ, ਢਮਕਾਨਾ ਕਰਾਂਗੇ। ਉਹ ਭਰਾਵੋ, ਤੁਸੀਂ ਪਾਣੀ ਨਹੀਂ ਪੀਣਾ? ਧਰਤੀ ਹੇਠਲਾ ਪਾਣੀ ਤੁਸੀਂ ਨਹੀਂ ਪੀਣਾ? ਤੁਸੀਂ ਕਹਿੰਦੇ ਹੋ ਸਰਕਾਰ ਕਰ ਦੇਵੇ। ਸਰਕਾਰ ਤਾਂ ਅੱਜ ਤੱਕ ਤੁਸੀਂ ਦੋ ਸੌ ਕਰੋੜ, ਢਾਈ ਸੌ ਕਰੋੜ, ਪੰਜ ਸੌ ਕਰੋੜ ਅਸੀਂ ਦਿੰਨੇ ਆ ਸਾਫ਼ ਪਾਣੀ ਨੂੰ, ਫਿਰ ਪਾਣੀ ਸਾਫ਼ ਹੋਇਆ ਕਿਉਂ ਨਹੀਂ? ਮੈਨੂੰ ਜਵਾਬ ਦਿਓ। ਤੁਸੀਂ ਕਹਿੰਦੇ ਹੋ ਸਾਡੇ ਨਾਲ ਮੀਟਿੰਗ ਕਰ ਲੈਣ, ਜੇ ਕੋਈ ਗਲਤ ਹੈ। ਤੁਹਾਨੂੰ ਪਾਣੀ ਬਾਈ ਦਿਖਦਾ ਨਹੀਂ? ਬਿਲਕੁਲ ਕਾਲੇ ਰੰਗ ਦਾ ਪਾਣੀ, ਕਾਲੇ ਪਾਣੀ ਦੀ ਸਜ਼ਾ ਕਰਤੀ ਪੰਜਾਬ ਨੂੰ ਤੁਸੀਂ। ਤੁਸੀਂ ਕਹਿੰਦੇ ਹੋ ਹੌਜਰੀ ਦੇ ਸਿਰ ਤੇ ਪੰਜਾਬ ਚੱਲਦਾ ਹੈ, ਇੰਡਸਟਰੀ ਦੇ ਸਿਰ ਤੇ ਪੰਜਾਬ ਚੱਲਦਾ। ਨਹੀਂ, ਇਹ ਵਹਿਮ ਹੈ ਤੁਹਾਡਾ ਬਾਈ, ਭੁਲੇਖਾ ਹੈ ਤੁਹਾਡਾ। ਇੰਡਸਟਰੀ ਵਾਲਿਓ, ਤੁਸੀਂ ਸਾਡੇ ਭਰਾ ਹੋ, ਤੁਹਾਡੇ ਪਰਿਵਾਰ, ਤੁਸੀਂ ਨਹੀਂ ਪਾਣੀ ਪੀਓਗੇ? ਪੈਸਾ ਖਾਦਾ ਨਹੀਂ ਜਾਣਾ, ਪੈਸਾ ਪੀਤਾ ਨਹੀਂ ਜਾਣਾ, ਪੀਣਾ ਪਾਣੀ ਹੈ। ਆ ਸੰਘ ਵਿੱਚ ਦੀ ਪਾਣੀ ਲੰਘਣਾ ਹੈ। ਤੁਸੀਂ ਐਡੀ ਵੱਡੀ ਪ੍ਰੈਸ ਕਾਨਫਰੰਸ ਕਰਕੇ ਆਖੇ ਜੀ ਬਲੈਕਮੇਲਰ ਨੇ
ਕਿ ਡਾਈਂਗ ਇੰਡਸਟਰੀ ਜਾਂਦੀ ਹੈ।
ਆ ਡਾਈਂਗ ਆ, ਤੁਸੀਂ ਸੁਣ ਹੀ ਲਿਆ ਇਹਨਾਂ ਦਾ, ਹਨਾ, ਡਾਈਂਗ ਵਾਲੇ ਐਂ ਕਰਤਾ ਜੀ, ਜੇ ਕਰਤਾ। ਉਹ ਪਿੱਟੇ ਪਏ ਨੇ, ਪਿੱਟੇ ਪਏ ਨੇ, ਰੋਈ ਜਾਂਦੇ ਨੇ ਵੀ ਸਾਡੇ ਬੰਨ੍ਹ ਨਾ ਮਾਰ ਦੇਣ। ਉਹ ਭਰਾਵੋ, ਜ਼ਹਿਰਾਂ ਕਦੋਂ ਵੰਡਣੀਆਂ? ਕਿਹੜੇ ਸਰਕਾਰ ਨੇ ਕਹਿਤਾ ਜ਼ਹਿਰਾਂ ਵੰਡਣੀਆਂ ਨੇ? ਜ਼ਹਿਰਾਂ ਵੰਡਣੀਆਂ ਬੰਦ ਕਰੋ, ਬੰਦ ਕਰੋ। ਇਸ ਤਾਂ ਕਹਿੰਦੇ ਬੰਦ ਕਰਾਓ ਜ਼ਹਿਰਾਂ। ਚਿੱਟਾ ਨਸ਼ਾ ਤਾਂ ਜਿਹੜਾ ਖਾਊਗਾ ਉਹ ਮਰੂਗਾ, ਜਿਹੜਾ ਲੱਗੂਗਾ ਉਹਦਾ ਪਰਿਵਾਰ ਭੁਗਤੂਗਾ। ਇੱਥੇ ਤਾਂ ਭਾਈ ਕੱਲੇ ਕੱਲੇ ਪੰਜਾਬ ਦਾ ਕੱਲਾ ਕੱਲਾ ਪਰਿਵਾਰ ਭੁਗਤ ਰਿਹਾ। ਲੁਧਿਆਣੇ ਸ਼ਹਿਰ 'ਚ ਹੀ ਦੇਖ ਲਓ, ਜਿਹੜਾ ਪਰਲੇ ਪਾਸੇ ਨਾਲ ਲੱਗਦਾ, ਕਿੰਨਾ ਬੁਰਾ ਹਾਲ ਹੈ, ਕਿੰਨੇ ਪਰਸੈਂਟ ਲੋਕਾਂ ਨੂੰ ਕੈਂਸਰ ਹੈ, ਥਾਇਰਾਇਡ, ਸ਼ੂਗਰ, ਬੀਪੀ, ਪਤਾ ਹੀ ਨਹੀਂ ਯਾਰ, ਬਿਮਾਰੀਆਂ ਅਲਰਜੀਆਂ ਤੋਂ ਪਤਾ ਹੀ ਨਹੀਂ ਕਿੰਨੀਆਂ ਕਿੰਨੀਆਂ ਹੋ ਗਈਆਂ ਭਾਈ। ਤੁਸੀਂ ਦੱਸੋ ਤਾਂ ਸਹੀ। ਤੁਸੀਂ ਕਹਿੰਦੇ ਹੋ ਅਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲੈਣ, ਅਸੀਂ ਸਰਕਾਰਾਂ ਨੂੰ ਹਰ ਵਾਰ ਗੱਲ ਕਰਦੇ ਹਾਂ। ਉਹ ਸਰਕਾਰਾਂ ਸਰਕਾਰਾਂ ਵਾਲੇ ਲੀਡਰ ਖਰੀਦ ਲੈਣੇ ਹੋ ਤੁਸੀਂ, ਲੀਡਰਾਂ ਨੂੰ ਮੁੱਲ ਖਰੀਦ ਸਕਦੇ ਹੋ, ਲੀਡਰ ਵਿਕ ਜਾਂਦੇ ਨੇ, ਕਿਸੇ ਨੂੰ ਦੋ ਸੌ ਕਰੋੜ ਸੌ ਚ ਸਰਕਾਰਾਂ ਖਰੀਦ ਸਕਦੇ ਹੋ ਇੰਡਸਟਰੀ ਦੇ ਨਾਮ ਤੇ, ਪਰ ਪੰਜਾਬ ਦੇ ਲੋਕ ਨਹੀਂ ਤੁਹਾਡੇ ਤੋਂ ਖਰੀਦੇ ਜਾਣੇ। ਚਾਹੇ ਹਿੰਦੂ ਵੀਰ ਹੈ, ਚਾਹੇ ਮੁਸਲਮਾਨ ਵੀਰ ਹੈ, ਚਾਹੇ ਸਿੱਖ, ਚਾਹੇ ਈਸਾਈ, ਜਿਹੜੇ ਪੰਜਾਬ ਦੇ ਲੋਕ ਨੇ ਪੰਜਾਬੀ ਨੇ, ਉਹਨਾਂ ਦਾ ਧਰਮ ਪੰਜਾਬ, ਜਾਤ ਪੰਜਾਬ, ਮੈਂ ਹਾਂ ਪੰਜਾਬ, ਉਹ ਪੰਜਾਬੀ ਨਹੀਂ ਖਰੀਦੇ ਜਾਣੇ।
ਤੁਸੀਂ ਕਈ ਸਾਲ ਹੋ ਗਏ ਬੁੱਢਾ ਦਰਿਆ, ਬੁੱਢਾ ਦਰਿਆ ਤੁਸੀਂ ਗੰਦਾ ਨਾਲਾ ਬਣਾਤਾ, ਕਾਲਾ ਕਾਲੇ ਪਾਣੀ ਦਾ ਨਾਲਾ ਬਣਾਤਾ। ਅੱਜ ਤੁਸੀਂ ਕਹਿੰਦੇ ਹੋ ਲੈ ਇਹ ਤਾਂ ਬਕਾਊ ਟੋਲਾ, ਬਕਾਊ ਟੋਲਾ, ਕਾਲੇ ਪਾਣੀ ਵਾਲੇ ਬਕਾਊ ਨੇ। ਤੁਸੀਂ ਬਕਾਊ ਹੋ, ਤੁਸੀਂ ਸਰਕਾਰਾਂ ਖਰੀਦ ਲਈਆਂ, ਲੀਡਰ ਖਰੀਦ ਲਏ ਹੋਣੇ ਆ, ਪਰ ਪੰਜਾਬ ਦਾ ਨੌਜਵਾਨ, ਪੰਜਾਬ ਦੇ ਲੋਕ ਨਹੀਂ ਤੁਸੀਂ ਖਰੀਦ ਸਕਦੇ। ਪੰਜਾਬ ਦੇ ਲੋਕਾਂ ਨੂੰ ਬਕਾਊ ਕਹਿੰਦੇ ਹੋ, ਸ਼ਰਮ ਕਰੋ। ਆਪਦੀ ਗਲਤੀ ਨਹੀਂ ਮੰਨਣੀ ਵੀ ਹਾਂ ਭਾਈ ਸਾਡੀ ਗਲਤੀ। ਉਹੀ ਦੋ ਸੌ ਕਰੋੜ, ਢਾਈ ਸੌ ਕਰੋੜ, ਤਿੰਨ ਸੌ ਕਰੋੜ, ਚਾਰ ਸੌ ਕਰੋੜ ਜਿਹੜੇ ਸਰਕਾਰਾਂ ਨੂੰ ਦਿੰਦੇ ਹੋ, ਪਾਣੀ ਪਿਓਰ ਕਰੋ। ਜੇ ਤੁਹਾਨੂੰ ਲੱਗਦਾ ਵੀ ਅਸੀਂ ਉਹ ਲਾਏ ਨੇ ਪਿਓਰ ਕਰਨ ਵਾਲੇ, ਪਾਣੀ ਸਾਫ਼ ਕਰਨ ਵਾਲੇ, ਤਾਂ ਫਿਰ ਪੀ ਕੇ ਦਿਖਾਓ ਪਾਣੀ। ਪਿਓ ਦੇ ਪੁੱਤੋਂ ਆਓ, ਪੀ ਕੇ ਦਿਖਾਓ। ਕਿਸੇ ਗੱਲ ਦਾ ਜਵਾਬ ਤਾਂ ਦੇ ਦਿਓ ਸਹੀ ਤਰੀਕੇ ਨਾਲ। ਅਸੀਂ ਕਹਿੰਦੇ ਪੰਜਾਬ ਸਾਡੇ ਸਿਰ ਤੇ ਚੱਲਦਾ, ਦੇਸ਼ ਚੱਲਦਾ। ਭਾਈ ਇਹ ਫੈਕਟਰੀਆਂ ਉੱਥੇ ਲਾਓ ਮੱਧ ਪ੍ਰਦੇਸ਼ ਵਰਗੇ 'ਚ, ਜਿੱਥੇ ਕਾਲੀ ਮਿੱਟੀ ਹੈ। ਇੱਥੇ ਤਾਂ ਖੇਤੀ ਹੁੰਦੀ ਹੈ, ਹਰ ਇੱਕ ਫਸਲ ਹੁੰਦੀ ਹੈ, ਪਾਣੀ ਲੋਕਾਂ ਨੇ ਪੀਣਾ ਹੈ। ਉਹ ਜਾਖੜ ਸਾਹਿਬ, ਸੁਨੀਲ ਜਾਖੜ ਜਿਹੜੇ ਕਾਂਗਰਸ 'ਚ ਹੁਣ ਬੀਜੇਪੀ ਚਲੇ ਗਏ, ਬਹੁਤ ਵਧੀਆ ਜਾਖੜ ਹੋਰਾਂ ਨੇ ਗੱਲ ਕਹੀ ਆ, ਪੰਜਾਬ ਨਾਲ ਖੜਨ ਦਾ ਲੀਡਰਾਂ ਨੂੰ ਮੌਕਾ ਹੈ, ਪੰਜਾਬ ਦੇ ਲਈ ਸਟੈਂਡ ਲੈ ਲਓ ਭਾਈ। ਕਿਉਂ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਦੇਣ ਤੁਲੇ ਹੋ? ਊਂ ਤਾਂ ਸਰਕਾਰ ਪਰਚਾ ਕਰ ਦਿੰਦੀ ਹੈ ਜੇ ਕੋਈ ਜ਼ਹਿਰ ਖਾ ਕੇ ਮਰੇ। ਭਾਈ ਤੁਸੀਂ ਪੂਰੇ ਪੰਜਾਬ ਨੂੰ ਜ਼ਹਿਰ ਦੇ ਰਹੇ ਹੋ। ਤੁਹਾਡੇ ਤੇ ਕਾਰਵਾਈ ਕਦੋਂ ਕਿਹੜੀ ਸਰਕਾਰ ਕਰੂ ਮੈਨੂੰ ਦੱਸ ਦਿਓ, ਕਿਉਂਕਿ ਤੁਸੀਂ ਸਾਰੀਆਂ ਸਰਕਾਰਾਂ ਖਰੀਦ ਲਈਆਂ। ਕਿਸੇ ਗੱਲ ਦਾ ਜਵਾਬ ਦੇ ਦਿਓ, ਹੈ ਤੁਹਾਡੇ ਕੋਲੇ? ਊਂ ਹੀ ਬਹਿ ਗਏ, ਅਸੀਂ ਐ ਕਰ ਦਾਂਗੇ ਜੀ, ਫਲਾਨਾ ਕਰ ਦਾਂਗੇ, ਲੱਖ ਬੰਦਾ ਕੋਈ ਨਹੀਂ, ਪੂਰਾ ਪੰਜਾਬ ਆਊਗਾ ਯਾਰ, ਪੂਰਾ ਪੰਜਾਬ ਤਿੰਨ ਦਸੰਬਰ ਨੂੰ ਬਾਰਾਂ ਵਜੇ, ਗਿਆਰਾਂ ਬਾਰਾਂ ਵਜੇ ਵੇਰਕਾ ਮੂਹਰੇ ਪਹੁੰਚੋ ਲੁਧਿਆਣੇ। ਅਰਸ਼ਦੀਪ ਸਿੰਘ, ਜਗਰੂਪ ਸਿੰਘ ਭੱਟੀ, ਨਿਰਵੈਰ ਸਿੰਘ, ਬੀ ਸਿੰਘ, ਯਾਰ ਤੁਸੀਂ ਪੰਜਾਬ ਨੂੰ ਤੁਸੀਂ ਮਾਰਨ ਤੇ ਹੋ ਗਏ ਯਾਰ। ਮੈਂ ਕਹਿੰਦਾ ਸਰਕਾਰ, ਜੇ ਇਹ ਵੀਡੀਓ ਸਰਕਾਰ ਤੱਕ ਪਹੁੰਚ ਸਕੇ, ਕਿਉਂਕਿ ਬੋਲਣ ਤਾਂ ਦਿੰਦੇ ਨਹੀਂ, ਆ ਡੂਢ ਲੱਖ ਬੰਦਾ ਤੇ ਵੀਹ ਪੱਚੀ ਜਣੇ ਜੁੜਦੇ ਨੇ, ਬੰਦ ਕਰਤੇ ਸਾਡੇ ਪੇਜ। ਜੇ ਸਰਕਾਰ ਸੁਣਦੀ ਹੋਵੇ ਭਾਈ, ਜ਼ਹਿਰਾਂ ਵਾਂ, ਜਦੋਂ ਧਰਤੀ ਹੇਠੋਂ ਪਾਣੀ ਮੁੱਕ ਗਿਆ, ਕੀ ਖਾਓਗੇ, ਕੀ ਪੀਓਗੇ, ਕਦੇ ਰਾਜ ਕਾਹਤੇ ਕਰੋਗੇ? ਰਾਜ ਜਾਂਦਾ ਕਿਵੇਂ ਹੁੰਦਾ ਹੈ? ਜਦੋਂ ਕੋਈ ਦੇਸ਼ ਦੇ ਕਿਸੇ ਦੂਜੇ ਦੇਸ਼ ਦੇ ਨਾਗਰਿਕ ਤੁਹਾਡੇ ਤੇ ਆ ਕੇ ਕਾਬਜ ਹੋ ਜਾਣ, ਤੁਹਾਡੀ ਸਭਿਅਤਾ ਨੂੰ ਖਤਰਾ, ਤੁਹਾਡੇ ਦੇਸ਼ ਨੂੰ ਖਤਰਾ, ਤੁਹਾਡੇ ਰਾਜ ਨੂੰ ਖਤਰਾ ਹੋ ਜਾਂਦਾ ਹੈ। ਆ ਹੁਣ ਲੜਾਈ ਜਿਹੜੀ ਚੱਲਦੀ ਹੈ, ਕੀ ਹੋਇਆ ਉੱਥੇ ਉਹਨਾਂ ਦੀ ਆਪਸ ਵਿੱਚ? ਇਹੀ ਹੈ ਵੀ ਉਹ ਦੇਸ਼ ਦੇ ਵਸਨੀਕ ਜਦੋਂ ਦੂਜੇ ਜਾ ਕੇ ਵੱਧ ਬਹਿ ਜਾਂਦੇ ਨੇ, ਤਾਂ ਤੁਹਾਡਾ ਅੱਜ ਲੁਧਿਆਣੇ ਕੀ ਹੋਇਆ? ਸਮਰਾਲੇ ਚੌਕ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਦੇ ਮਗਰ ਪੈ ਗਏ ਭਈਏ।
ਤੁਸੀਂ ਜਵਾਬ ਤਾਂ ਦੇ ਦਿਓ ਬਾਈ। ਤੁਸੀਂ ਇੱਧਰ ਹੋ ਜਾਓ, ਇਹਨਾਂ ਤੁਹਾਨੂੰ ਬੰਦ ਕਰਨਾ। ਭੱਟੀ ਸਾਹਿਬ, ਮੈਂ ਭਗੌੜਾ ਨਹੀਂ ਆ। ਅਸੀਂ ਉਹ ਪੰਜਾਬੀਆਂ ਜੋ ਸਭ ਕੁਝ ਸ਼ਰੇਆਮ ਵੀ ਭਾਈ ਸਾਨੂੰ ਦੁੱਖ ਲੱਗਿਆ, ਸਾਡੇ ਜ਼ਹਿਰ ਜਾਂਦਾ ਪਰਿਵਾਰਾਂ 'ਚ, ਅਸੀਂ ਜ਼ਹਿਰ ਪੀ ਰਹੇ ਹਾਂ। We are not criminal. ਮੈਂ ਕੋਈ ਕ੍ਰਿਮੀਨਲ ਨਹੀਂ ਆ ਵੀ ਮੈਂ ਭੱਜਵਾਂ। ਹਾਂ ਹਾਂ ਬਿਲਕੁਲ ਬਾਈ, ਅੱਜ ਲੁਧਿਆਣੇ 'ਚ ਪੱਗ, ਹਾਂ ਮਨਜਿੰਦਰ ਸਿੰਘ ਹੋਇਆ ਬਾਈ ਰੌਲਾ ਆ ਚਾਰ ਪੰਜ ਦਿਨ ਪਹਿਲਾਂ, ਇੱਕ ਕੁੜੀ ਨੂੰ, ਇੰਸਪੈਕਟਰ ਸੀਗੀ ਉਹ। ਆਹ ਤਾਂ ਇਹਨਾਂ ਨੇ ਲੱਛਣ ਕਰਤੇ ਪੰਜਾਬ 'ਚ। ਤੇ ਤੁਸੀਂ ਪੰਜਾਬ ਦੇ ਹੋ ਕੇ, ਪੰਜਾਬ ਦਾ ਅੰਨ ਖਾ ਕੇ, ਪੰਜਾਬ ਦਾ ਪਾਣੀ ਪੀ ਕੇ ਤੁਸੀਂ ਕਹਿੰਦੇ ਹੋ ਅਸੀਂ ਲੱਖ ਬੰਦਾ ਤੁਹਾਡੇ ਮੂਹਰੇ ਠੱਲਾਂਗੇ। ਮਾਫ ਕਰਿਓ, ਇੰਡਸਟਰੀ ਵਾਲੇ ਸਾਡੇ ਭਰਾ ਨੇ, ਤੁਹਾਡੇ ਨਾਲ ਸਾਡੀ ਕੋਈ ਪਰਸਨਲ ਲਾਗ ਡਾਟ ਥੋੜਾ ਯਾਰ, ਪਰ ਆਹ ਗੱਲਾਂ ਦਾ ਜਵਾਬ ਤਾਂ ਦੇ ਦਿਓ ਯਾਰ। ਤੁਸੀਂ ਇਹਦਾ ਮਤਲਬ ਠੇਕਾ ਲੈ ਲਿਆ ਵੀ ਲੋਕਾਂ ਨੂੰ ਜ਼ਹਿਰ ਪਿਆਉਣੀ ਹੈ। ਫਿਰ ਸਰਕਾਰ ਕਿੱਥੇ ਸੁੱਤੀ ਹੈ? ਪੁਲਿਸ ਕਿੱਥੇ ਹੈ? ਪੁਲਿਸ ਪਰਚਾ ਕਰ ਦਿੰਦੀ ਹੈ ਜ਼ਹਿਰ ਖਾ ਕੇ ਕੋਈ ਮਰੇ। ਇਹ ਸਾਰੇ ਪੰਜਾਬ ਨੂੰ ਜ਼ਹਿਰ ਵੰਡ ਰਹੇ ਨੇ। ਕੀਤੇ ਹੋਇਆ ਪਰਚਾ ਭਾਈ? ਦੱਸੋ ਨਾ ਤੁਸੀਂ ਸਾਨੂੰ। ਜੇ ਮੇਰੀ ਇੱਕ ਵੀ ਗੱਲ ਗਲਤ ਹੈ ਤਾਂ ਤੁਸੀਂ ਜਵਾਬ ਦੇ ਦਿਓ, ਮੈਂ ਇੱਕ ਵੀ ਇੱਕ ਪਰਸੈਂਟ ਵੀ ਗੱਲ ਗਲਤ ਕੀਤੀ ਹੈ। ਠੀਕ ਹੈ ਭੱਟੀ ਸਾਹਿਬ, ਤੁਹਾਡੀ ਗੱਲ ਸਿਆਣੀ ਹੈ ਜੀ। ਟੁੱਟ ਪੈਣਾ ਬੀਜ ਸਿੰਘ, ਉਹ ਕਿਸੇ ਗੱਲ ਦਾ ਭਾਈ ਜਵਾਬ ਹੈ ਜਾਂ ਸਰਕਾਰ ਨੇ ਰੀਚਾਂ ਮਾਰ-ਮਾਰ ਪੇਜ ਖਤਮ ਕਰਕੇ ਉਹ ਸਾਨੂੰ ਬੋਲਣੋਂ ਹਟਾ ਲੋਗੇ, ਮੂੰਹ 'ਚ ਸਾਡੇ ਰੁਮਾਲ ਥੁੰਨ ਦੋਗੇ, ਪਰ ਫੇਰ ਵੀ ਇਹ ਸਰੀਰ ਮਰਦਾ ਮਰਦਾ ਵੀ ਕਹੂਗਾ ਪੰਜਾਬ ਪੰਜਾਬ ਪੰਜਾਬ। ਕਾਲੇ ਪਾਣੀ ਦਾ ਮੇਰਾ ਮਸਲਾ ਹੈ, ਲੱਖਾ ਸਿੰਘ ਸਿਧਾਣਾ ਦਾ ਮਸਲਾ ਹੈ, ਅਮਿਤੋਜ ਸਿੰਘ ਮਾਨ ਦਾ ਮਸਲਾ ਹੈ, ਜਾਂ ਹੋਰ ਜਿੰਨੇ ਬਾਈ ਸਾਰੇ ਜਿਹੜੇ ਜੁੜੇ ਹੋਏ ਨੇ ਉਹਨਾਂ ਦਾ ਮਸਲਾ ਹੈ? ਨਹੀਂ, ਹਰ ਇੱਕ ਪੰਜਾਬੀ ਦਾ, ਹਰ ਇੱਕ ਘਰ ਦਾ, ਹਰ ਇੱਕ ਉਸ ਬੰਦੇ ਦਾ ਮਸਲਾ ਹੈ ਜਿਹੜਾ ਇਸ ਧਰਤੀ ਤੇ ਜੰਮਿਆ ਹੈ। ਤੁਸੀਂ ਲਾ ਲਾ ਅਸੀਂ ਜੀ ਫਲਾਨਾ ਟ੍ਰੀਟਮੈਂਟ ਪਲਾਂਟ ਲਾਤਾ, ਵਾਹ ਜੀ ਵਾਹ ਟ੍ਰੀਟਮੈਂਟ। ਮੇਰੀ ਇੱਕ ਵੀਡੀਓ ਦੇਖੀ ਸੀ, ਰਫਤਾਰ ਸੀ ਮੇਰੇ ਨਾਲ ਉਹ 'ਚ ਲੁਧਿਆਣੇ, ਉਹ ਪਾਣੀ ਟਰੀਟ ਹੋਇਆ ਪਾਣੀ ਕਾਲਾ ਪਾਣੀ ਹੈ, ਝੱਗ ਵਾਲਾ ਪਾਣੀ ਹੈ। ਜੇ ਟਰੀਟ ਹੋਇਆ ਪਾਣੀ ਹੈ ਪੀ ਕੇ ਦਿਖਾਓ। ਅੱਗੇ ਉਹ ਇੱਕ ਮਹਾਰਾਜ ਬਾਬਾ ਜੀ ਹੁੰਦੇ ਆ, ਹੁੰਦੇ ਸੀ ਨਹੀਂ, ਮੈਂ ਹੁੰਦੇ ਸੀ ਤਾਂ ਕਹਿੰਦਾ, ਹੁਣ ਕਦੇ ਦਿਖੇ ਹੀ ਨਹੀਂ, ਬੋਲਦੇ ਹੀ ਨਹੀਂ। ਦਰਿਆਵਾਂ ਤੇ ਬੰਨ ਮਾਰਤਾ ਜੀ, ਮੈਂ ਟਰੈਕਟਰ ਚਲਾ ਲਿਆ, ਬਹੁਤ ਸਹੀ ਕੰਮ ਕਰਦੇ ਸੀ, ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਆ ਮੈਂ, ਉਹਨਾਂ ਦਾ ਫੈਨ ਵੀ ਰਿਹਾ ਉਹ ਬਾਬਾ ਜੀ ਦਾ। ਪਰ ਹੁਣ ਜਦੋਂ ਦੇ ਆਪ ਸਰਕਾਰ 'ਚ ਰਾਜ ਮੰਤਰੀ ਬਣੇ ਨੇ, ਰਾਜ ਸਭਾ ਦੇ ਮੈਂਬਰ ਬਣੇ ਨੇ, ਮਾਫ ਕਰਿਓ, ਬਾਬਾ ਜੀ ਕਿਤੇ ਦਿਖਾਏ ਹੀ ਨਹੀਂ, ਲੱਭੇ ਹੀ ਨਹੀਂ ਬਾਬਾ ਜੀ ਕਿੱਥੇ ਚਲੇ ਗਏ। ਪਤਾ ਨਹੀਂ ਸਰਕਾਰ ਨੇ ਕਿਹੜੀ ਗੋਲੀ ਖਵਾਤੀ ਬਾਬਾ ਜੀ ਨੂੰ। ਚੰਗੇ ਕੰਮ ਕਰਦੇ ਸੀ ਬਾਬਾ ਜੀ, ਪਰ ਹੁਣ ਟਰੈਕਟਰ ਚਲਾਉਣਾ ਤੁਹਾਡਾ ਕੰਮ ਨਹੀਂ ਹੈ, ਹੁਣ ਪੈਨ ਚਲਾਓ ਤੇ ਆ ਕੇ ਇੰਡਸਟਰੀ ਵਾਲਿਆਂ ਨੂੰ ਪੁੱਛੋ ਵੀ ਹਾਂ ਭਾਈ ਆਹ ਟ੍ਰੀਟਮੈਂਟ ਪਾਣੀ ਹੈ, ਇਹ ਪੀਣਾ ਹੈ, ਪਿਆਓ ਇਹਨਾਂ ਨੂੰ ਆ ਕੇ ਇੰਡਸਟਰੀ ਵਾਲਿਆਂ ਨੂੰ ਜਿਹੜੇ ਕਰਦੇ ਨੇ। ਅਰਸ਼ਦੀਪ ਬਿਲਕੁਲ ਸੋਨੇ ਦੀ ਚਿੜੀ ਸੀ, ਕੰਗਾਲ ਕਰਤਾ ਬਾਈ।
ਉਹ ਦੱਸੋ ਤਾਂ ਸਹੀ ਕਿਹੜੇ ਪਾਸਿਓਂ ਸਾਹ ਆ ਜਾਊਗਾ? ਕਾਲਾ ਪਾਣੀ ਪਿਆ ਕੇ ਕਿਉਂ ਸਾਨੂੰ ਮਾਰਨ ਲੱਗੇ ਹੋ? ਉਹ ਪੰਜਾਬੀ ਉੱਠ ਖੜੋ ਓਏ, ਹਜੇ ਵੀ ਸੁੱਤੇ ਪਏ ਹੋ। ਹੁਣ ਤਾਂ ਤੁਹਾਡੇ ਘਰ ਤੱਕ ਗੱਲ ਪਹੁੰਚ ਗਈ ਓਏ। ਉੱਠ ਖੜੋ ਮੇਰੇ ਭਰਾ, ਉੱਠ ਖੜੋ, ਉੱਠ ਕੇ ਇਸ ਪੰਜਾਬ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ, ਕਾਲੇ ਪਾਣੀ ਬੰਦ ਕਰਾਉਣ ਦੇ ਲਈ ਤਿੰਨ ਦਸੰਬਰ ਨੂੰ ਸਾਰੇ ਵੀਰ ਵੇਰਕਾ ਮਿਲਕ ਪਲਾਂਟ ਦੇ ਮੂਹਰੇ ਲੁਧਿਆਣੇ ਪਹੁੰਚੋ। ਸਾ ਪੀਤਾ ਨਹੀਂ ਜਾਂਦਾ, ਆਪਦੇ ਦੇਸ਼ ਮੁੜਿਆ ਓਏ, ਆਪਦੇ ਦੇਸ਼ ਆ ਜਾਓ। ਜੇ ਆਉਣ ਵਾਲੀਆਂ ਪੀੜ੍ਹੀਆਂ ਬਚਾਉਣੀਆਂ, ਇੱਥੇ ਮੰਨ ਲਓ ਕੋਈ ਮੁੰਡੇ ਕੁੜੀ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾ ਵੀ ਲਿਆ ਤੁਹਾਡੇ ਨਿਆਣਿਆਂ ਨੇ, ਓਏ ਓਏ ਆਪਣੇ ਪੰਜਾਬ 'ਚ ਹੀ ਹੋਊ, ਇੱਕ ਜਿਹੜੇ ਨਾਲ ਕਰਾਇਆ ਉਹ ਪੰਜਾਬੀ ਹੋਊ, ਇਸ ਧਰਤੀ ਦਾ ਵਾਰਸੀ ਹੋਊਗਾ, ਇਸ ਧਰਤੀ ਦਾ ਜੰਮਿਆ ਜਾਈ ਹੋਊਗਾ। ਉੱਥੇ ਗੋਰਿਆਂ ਕਾਲਿਆਂ ਨਾਲ ਕਰਾ ਲਿਆ, ਕੀ ਜਵਾਬ ਦਿਓਗੇ? ਉਸ ਪਰਮਾਤਮਾ ਕੋਲੇ ਮੌਤ ਹੋਈ ਆ, ਅਕਾਲ ਪੁਰਖ ਕੋਲੇ ਜਾਓਗੇ, ਕੀ ਕਹੋਗੇ ਵੀ ਅਸੀਂ ਆਪਦੀ ਜਨਰੇਸ਼ਨ ਖਤਮ ਕਰਤੀ? ਆ ਜਾਓ ਪੰਜਾਬ ਮੇਰੇ ਭਰਾ, ਆ ਜਾਓ। ਬਹੁਤ ਰੁਪਈਆ ਬਣਾ ਲਿਆ। ਦੇਖੋ ਜੇ ਵਿਗੜਨਾ ਜਵਾਕ ਨੇ ਉੱਥੇ ਵਿਗੜ ਜਾਣਾ। ਇੱਥੇ ਬੜਾ ਕੁਛ ਹੈ ਸਹੀ ਕਰਨ ਨੂੰ। ਇੱਥੇ ਤੁਹਾਡੇ ਆਸ ਗੁਆਂਢ, ਚਾਚਾ ਤਾਇਆ, ਫਲਾਨਾ ਬਹੁਤ ਬੰਦੇ ਨੇ ਦੇਖਣਾ, ਉੱਥੇ ਕੌਣ ਤੁਹਾਨੂੰ ਦੇਖਦਾ? ਤੁਹਾਡੇ ਬੱਚਿਆਂ ਦੀ ਕੋਈ ਨਿਗਰਾਨੀ ਨਹੀਂ ਕਰਦਾ। ਆ ਜਾਓ ਪੰਜਾਬ। ਬਿਲਕੁਲ ਸੰਦੀਪ ਸਿੰਘ ਸੋਹੀ ਜੀ ਬਿਲਕੁਲ ਸਹੀ ਕਹਿ ਰਹੇ ਆ। ਰਣਜੋਤ ਸਿੰਘ, ਸਾਰਾ ਸੱਚ ਦੱਸੋ। ਕੀ ਸੱਚ ਦੱਸਾਂ ਬਾਈ? ਪੁੱਛੋ ਕੀ ਪੁੱਛਣਾ ਤੁਸੀਂ? ਇੰਡਸਟਰੀ ਵਾਲੇ ਵੀਰਾ ਕਹਿੰਦੇ ਕਹਿੰਦੇ ਬਲੈਕਮੇਲਰ ਆ ਗਏ, ਲੱਖਾ ਬਲੈਕਮੇਲ ਕਰਦਾ। ਕਿਹੜਾ ਬਲੈਕਮੇਲ ਕਰਦਾ ਓਏ? ਉਹ ਤੁਸੀਂ ਸਰਕਾਰਾਂ ਦੇ ਮੰਤਰੀ ਖਰੀਦ ਸਕਦੇ ਹੋ, ਲੀਡਰ ਖਰੀਦ ਸਕਦੇ ਹੋ, ਆਮ ਪੰਜਾਬ ਦਾ ਵਾਸੀ ਨਹੀਂ ਤੁਹਾਡੇ ਤੋਂ ਖਰੀਦਿਆ ਜਾਣਾ। ਅੱਜ ਬਾਨਵੇਂ ਸਰਕਾਰ 'ਚ ਬੈਠੇ ਨੇ, ਇੱਕ ਸੌ ਸਤਾਰਾਂ ਹੀ ਨੇ ਚਲੋ ਐਮਐਲਏ ਤਾਂ ਹਨਾ, ਬਾਨਵੇਂ ਆਮ ਆਦਮੀ ਪਾਰਟੀ ਦੇ ਬੈਠੇ ਨੇ। ਇਹਨਾਂ 'ਚੋਂ ਮੁੱਖ ਮੰਤਰੀ ਸਾਹਿਬ, ਸਪੀਕਰ ਸਾਹਿਬ, ਜਿੰਨੇ ਮਿਨਿਸਟਰ ਨੇ ਸਾਰੇ ਇੱਥੇ ਆਉਂਦੇ ਹੁੰਦੇ ਸੀ ਬੁੱਢੇ ਨਾਲੇ ਤੇ।